ਪੰਜਾਬ ਦੇ ਲੱਖਾਂ ਰਾਸ਼ਨ ਕਾਰਡ ਧਾਰਕਾਂ ਦੇ ਲਈ ਇੱਕ ਝਟਕੇ ਵਾਲੀ ਖਬਰ ਹੈ। ਦਰਅਸਲ ਦੱਸ ਦਈਏ ਕਿ ਹੁਣ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੱਕ ਜਾਣਕਾਰੀ ਜਿਹੜੀ ਆ ਬੇਹੱਦ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੇ ਪੰਜਾਬ ਵਾਸੀ ਧਿਆਨ ਦੇ ਨਾਲ ਇਸ ਖਬਰ ਨੂੰ ਸੁਣਿਓ। ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ, ਜਿਸ ਦੇ ਵਿੱਚ ਕਿਹਾ ਗਿਆ ਕਿ ਪਿਛਲੇ ਪੰਜ ਛੇ ਮਹੀਨੇ ਪਹਿਲਾਂ ਫੂਡ ਸਪਲਾਈ ਵਿਭਾਗ ਵੱਲੋਂ ਈ ਸ਼ਰਮ ਵਾਲੇ ਖਪਤਕਾਰਾਂ ਦੇ ਰਾਸ਼ਨ ਕਾਰਡ ਬਣਾਏ ਗਏ ਸੀ। ਇਸ ਸੰਬੰਧੀ ਖਪਤਕਾਰਾਂ ਵੱਲੋਂ ਵਿਭਾਗ ਦੇ ਹੁਕਮਾਂ ਦੇ ਆਪਣੀ ਸਾਰੀ ਕਾਰਵਾਈ ਪੂਰੀ ਕਰਕੇ ਸੰਬੰਧਿਤ ਮਹਿਕਮੇ ਨੂੰ ਦਿੱਤੀ ਸੀ, ਪਰ ਜਦੋਂ ਹੁਣ ਦੇ ਰਾਸ਼ਨ ਕਾਰਡ ਬਣ ਸਕਣ, ਪਰ ਇਹ ਦੱਸ ਦਈਏ ਕਿ ਹੁਣ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਦੇ ਰਾਸ਼ਨ ਕਾਰਡ ਨਾ ਬਣਨ ਕਰਕੇ ਉਹਨਾਂ ਲੋਕਾਂ ਨੂੰ ਹੁਣ ਕਣਕ ਤੋਂ ਵਾਂਝੇ ਰਹਿਣਾ ਪੈ ਰਿਹਾ ਹੈ। ਤੇ ਜਾਣਕਾਰੀ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ। ਦੱਸ ਦਈਏ ਕਿ ਹੁਣ ਸੰਬੰਧਿਤ ਮਹਿਕਮੇ ਵੱਲੋਂ ਉਹਨਾਂ ਦੇ ਕਾਰਡ ਪੋਰਟਲ ਤੇ ਨਾ ਚੜਾਉਣ ਕਰਕੇ ਉਹ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਮੁਫਤ ਕਣਕ ਦੀ ਵੰਡ ਤੋਂ ਵਾਂਝੇ ਰਹਿ ਗਏ ਨੇ ਔਰ ਕਿਹਾ ਗਿਆ ਕਿ ਸੂਬਾ ਸਰਕਾਰ ਉਹਨਾਂ ਦੀ ਮੁਸ਼ਕਲ ਵੱਲ ਧਿਆਨ ਦੇਵੇ ਅਤੇ ਸੰਬੰਧਿਤ ਵਿਭਾਗ ਨੂੰ ਹਦਾਇਤ ਦਿੱਤੀ ਗਈ ਹੈ ਕਿ ਈ ਸ਼ਰਮ ਵਾਲੇ ਬਣੇ ਰਾਸ਼ਨ ਕਾਰਡਾਂ ਨੂੰ ਪੋਰਟਲ ਤੇ ਅਪਲੋਡ ਕਰਨ ਦਾ ਜੋ ਉਹ ਲੋਕ ਸਰਕਾਰ ਵੱਲੋਂ ਮੁਹੱਈਆ ਕਰਵਾਈ ਗਈ ਹੈ ਮੁਫਤ ਅਨਾਜ ਦੀ ਜਿਹੜੀ ਇੱਕ ਉਹਨਾਂ ਨੂੰ ਸਕੀਮ ਦਿੱਤੀ ਜਾਂਦੀ ਹੈ, ਵੱਡਾ ਲਾਭ ਆ, ਉਸ ਦਾ ਲਾਭ ਲੈ ਸਕਣ। ਦੱਸ ਦਈਏ ਕਿ ਹੁਣ ਮਾਨਯੋਗ ਸੁਪਰੀਮ ਕੋਰਟ ਵੱਲੋਂ ਸੂਬਾ ਸਰਕਾਰ ਨੂੰ ਹਦਾਇਤ ਦਿੱਤੀ ਗਈ ਹੈ ਕਿ ਜਿਹੜੇ ਖਪਤਕਾਰਾਂ ਦੇ ਈ ਸ਼ਰਮ ਕਾਰਡ ਬਣੇ ਹੋਏ ਨੇ, ਉਹਨਾਂ ਦੇ ਕਾਰਡ ਬਣਾ ਕੇ ਰਾਸ਼ਨ ਮੁਹੱਈਆ ਕਰਵਾਇਆ ਜਾਵੇ। ਦੂਜੇ ਪਾਸੇ ਈ ਸ਼ਰਮ ਕਾਰਡ ਹੋਲਡਰ ਅਜੇ ਤੱਕ ਵੀ ਰਾਸ਼ਨ ਤੋਂ ਵਾਂਝੇ ਨੇ ਔਰ ਦੱਸ ਦਈਏ ਕਿ ਬਹੁਤ ਇਸ ਦੇ ਸੰਬੰਧਿਤ ਮਹਿਕਮੇ ਨੇ ਉਹਨਾਂ ਦਾ ਕੋਈ ਵੀ ਧਿਆਨ ਜਿਹੜਾ ਨਹੀਂ ਹੈ ਔਰ ਇਹ ਦੱਸਿਆ ਗਿਆ ਕਿ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦੇ ਵੱਲੋਂ ਜਿੱਥੇ ਫ੍ਰੀ ਰਾਸ਼ਨ ਜਿਹੜਾ ਦਿੱਤਾ ਜਾਂਦਾ ਹੈ, ਕਣਕ ਮਿਲਦੀ ਹੈ, ਤਾਂ ਇਸ ਤੋਂ ਕਈ ਲੋਕ ਵਾਂਝੇ ਨੇ। ਜਿੱਥੇ ਹੁਣ ਈ ਸ਼ਰਮ ਕਾਰਡ ਜਿਹੜੇ ਨੇ ਉਹ ਬਣ ਰਹੇ ਨੇ, ਪਰ ਉਹ ਵੈਬ ਤੇ ਅਪਲੋਡ ਨਹੀਂ ਹੋ ਰਹੇ ਨੇ, ਉਹਨਾਂ ਦੇ ਕਰਕੇ ਉਹ ਇਹਨਾਂ ਸਾਰੀਆਂ ਸਹੂਲਤਾਵਾਂ ਤੋਂ ਵਾਂਝੇ ਰਹਿ ਰਹੇ ਨੇ ਤੇ ਪੰਜਾਬ ਦੇ ਕਈ ਜਿਹੜੇ ਰਾਸ਼ਨ ਕਾਰਡ ਧਾਰਕ ਨੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਦੱਸ ਦਈਏ ਕਿ ਇਹਨਾਂ ਦੇ ਕਰਕੇ ਹੀ ਉਹ ਵੱਡੀ ਸਹੂਲਤਾਂ ਤੋਂ ਵਾਂਝੇ ਰਹਿ ਰਹੇ ਨੇ, ਜਿਸ ਕਰਕੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਜੇਕਰ ਤੁਹਾਡੇ ਵੀ ਈ ਸ਼ਰਮ ਕਾਰਡ ਜਿਹੜੇ ਨੇ ਉਹ ਹਾਲੇ ਵੈਬ ਪੋਰਟਲ ਤੇ ਨਹੀਂ ਅਪਲੋਡ ਹੋਏ ਨੇ ਤੇ ਤੁਸੀਂ ਵੀ ਤੁਰੰਤ ਉਸ ਨੂੰ ਲੈ ਕੇ ਜੋ ਐਕਸ਼ਨ ਲੈ ਸਕਦੇ ਹੋ। ਔਰ ਇਹ ਲੋਕ ਜਿਹੜੇ ਨੇ ਹਾਲੇ ਸਰਕਾਰ ਦੀ ਇਹ ਵੱਡੀ ਸਕੀਮ ਤੋਂ, ਯਾਨੀ ਕਿ ਇਸ ਚੀਜ਼ ਤੋਂ ਵਾਂਝੇ ਨੇ, ਉਹਨਾਂ ਦੇ ਘਰਾਂ ਤੱਕ ਕਣਕ ਨਹੀਂ ਪਹੁੰਚ ਰਹੀ ਹੈ ਔਰ ਇਹ ਅਪੀਲ ਲਗਾਈ ਗਈ ਹੈ ਕਿ ਤੁਸੀਂ ਤੁਰੰਤ ਉਸ ਤੇ ਐਕਸ਼ਨ ਲਵੋ, ਧਿਆਨ ਦੇਣਾ ਚਾਹੀਦਾ, ਉਹ ਸਾਡੇ ਪੋਰਟਲ ਤੇ ਅਪਲੋਡ ਕਰ ਦਿਓ, ਜਿਸ ਤੋਂ ਬਾਅਦ ਅਸੀਂ ਵੀ ਸਰਕਾਰ ਦੇ ਵੱਡੇ ਫਾਇਦੇ ਲੈ ਸਕਣ ਤੇ ਅਸੀਂ ਵੀ ਜੋ ਹੈ ਜਿਹੜੀ ਕਣਕ ਮਿਲ ਰਹੀ ਹੈ, ਜਿਹੜਾ ਵਾ ਉਹ ਉਹ ਸਾਰਾ ਰਾਸ਼ਨ ਜੋ ਹੈ, ਇਹ ਸਾਰੀਆਂ ਚੀਜ਼ਾਂ ਸਾਡੇ ਤੱਕ ਮੁਹੱਈਆ ਹੋ ਸਕਣ। ਤਾਂ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪੰਜਾਬ ਵਾਸੀ ਜ਼ਰਾ ਧਿਆਨ ਨਾਲ ਖਬਰ ਨੂੰ ਸੁਣਿਓ, ਕਿਉਂਕਿ ਬਹੁਤ ਸਾਰੇ ਰਾਸ਼ਨ ਕਾਰਡ ਧਾਰਕ ਨੇ ਜਿਨ੍ਹਾਂ ਨੂੰ ਬਹੁਤ ਜਿਹੜਾ ਨੁਕਸਾਨ ਹੋ ਰਿਹਾ ਔਰ ਕਈ ਚੀਜ਼ਾਂ ਤੋਂ ਵਾਂਝੇ ਰਹਿ ਰਹੇ ਨੇ। ਬਹੁਤ ਲੋੜੀਂਦੇ ਲੋਕ ਨੇ ਜਿਨ੍ਹਾਂ ਦੇ ਕਰਕੇ ਇਹ ਸਾਰੀਆਂ ਸਕੀਮਾਂ ਸ਼ੁਰੂ ਹੋਈਆਂ, ਪਰ ਉਹੀ ਲੋਕ ਇਹਨਾਂ ਚੀਜ਼ਾਂ ਤੋਂ ਵਾਂਝੇ ਨੇ। ਤਾਂ ਹੁਣ ਦੱਸ ਦਈਏ ਕਿ ਪੰਜਾਬ ਦੇ ਵਿੱਚ ਰਾਸ਼ਨ ਕਾਰਡਾਂ ਨੂੰ ਲੈ ਕੇ ਲਗਾਤਾਰ ਤਲਖੀ ਵਧੀ ਹੋਈ ਹੈ। ਮਾਮਲੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਹੁਣ ਲੋਕ ਜਿਹੜੇ ਨੇ ਇਨਸਾਫ ਵੀ ਮੰਗ ਰਹੇ ਨੇ ਔਰ ਕਹਿਣਾ ਹੈ ਕਿ ਵੱਡੇ ਅਫਸਰ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਤੇ ਬਹੁਤ ਵੱਡਾ ਨੁਕਸਾਨ ਸਾਨੂੰ ਝੇਲਣਾ ਪੈ ਰਿਹਾ।